STV production channel ਦੇਖ ਰਹੇ ਸਮੂਹ ਦਰਸ਼ਕਾਂ ਨੂੰ ਪੌਲ ਵੜੈਚ ਵੱਲੋਂ ਬਹੁਤ ਹੀ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਸਵਾਗਤ ਹੈ ਤੁਹਾਡਾ ਸਭ ਦਾ ਅੱਜ ਦੇ ਇਸ ਪੌਲ ਵੜੈਚ ਸ਼ੋਅ ਦੇ ਵਿੱਚ। ਅੱਜ ਤੁਹਾਡੇ ਨਾਲ ਇੱਕ ਬਹੁਤ ਹੀ ਸਿੱਖਿਆ ਭਰਪੂਰ ਕਹਾਣੀ ਸਾਂਝੀ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਨਾਲ ਇੱਕ ਨਿੱਕੀ ਜਿਹੀ ਪਰ ਬੜੀ ਹੀ ਸਿੱਖਿਆਦਾਇਕ ਕਹਾਣੀ ਸ਼ੇਅਰ ਕਰ ਰਹੇ ਹਾਂ। ਕਹਾਣੀ ਲਿਖੀ ਹੈ ਮੋਹਨ ਗਿੱਲ ਜੀ ਨੇ ਅਤੇ ਕਹਾਣੀ ਦਾ ਟਾਈਟਲ ਹੈ ਓਏ ਡਿੱਗ ਪਵੇਂਗਾ। ਸਮੁੰਦਰ ਦੇ ਕਿਨਾਰੇ ਨਾਰੀਅਲ ਦੇ ਦਰੱਖਤਾਂ ਦਾ ਇੱਕ ਝੁੰਡ ਖੜ੍ਹਾ ਸੀ। ਚਿੱਟਾ ਚਿੱਟਾ ਰੇਤਾ ਸਮੁੰਦਰ ਕਿਨਾਰੇ ਸੂਰਜ ਦੀ ਧੁੱਪ ਵਿੱਚ ਚਾਂਦੀ ਵਾਂਗ ਚਮਕ ਰਿਹਾ ਸੀ। ਅਚਾਨਕ ਹੀ ਸਮੁੰਦਰ ਵਿੱਚੋਂ ਇੱਕ ਪਾਣੀ ਦੀ ਉੱਚੀ ਛੱਲ ਆਉਂਦੀ ਹੈ, ਜੋ ਰੇਤੇ ਨੂੰ ਪਾਣੀ ਨਾਲ ਗੜੁੱਚ ਕਰਕੇ ਮਿੰਟਾਂ ਵਿੱਚ ਹੀ ਵਾਪਸ ਸਮੁੰਦਰ ਵਿੱਚ ਜਾ ਸਮਾਉਂਦੀ ਹੈ। ਪਾਣੀ ਦੀ ਛੱਲ ਸੈਂਕੜੇ ਹੀ ਕੱਛੂ ਕੁੰਮੇ ਚਿੱਟੀ ਰੇਤ ਵਿੱਚ ਖੜ੍ਹੇ ਨਾਰੀਅਲ ਦੇ ਦਰੱਖਤਾਂ ਦੀਆਂ ਜੜ੍ਹਾਂ ਵਿੱਚ ਛੱਡ ਜਾਂਦੀ ਹੈ। ਸਾਰੇ ਕੱਛੂ ਛੇਤੀ ਨਾਲ ਪਾਣੀ ਵੱਲ ਨੂੰ ਦੌੜਨ ਲੱਗਦੇ ਹਨ, ਪਰ ਇੱਕ ਕੱਛੂ ਕੁੰਮਾ ਨਾਰੀਅਲ ਦੇ ਦਰੱਖਤ ਉੱਪਰ ਚੜ੍ਹਨ ਲੱਗਦਾ ਹੈ। ਸਾਰੇ ਕੱਛੂ ਰੁਕ ਕੇ ਉਸ ਕੱਛੂ ਕੁੰਮੇ ਨੂੰ ਰੋਕਣ ਲੱਗਦੇ ਹਨ। ਉਹ ਉੱਚੀ ਉੱਚੀ ਰੌਲਾ ਪਾਉਂਦੇ ਹਨ, "ਓਏ ਮੁੜ ਆ, ਓਏ ਡਿੱਗ ਪਏਂਗਾ, ਓਏ ਜਾਨ ਤੋਂ ਹੱਥ ਧੋ ਬੈਠੇਂਗਾ।" ਉਹ ਕੱਛੂ ਕੁੰਮਾ ਉਹਨਾਂ ਵੱਲ ਦੇਖਦਾ ਹੈ, ਪਰ ਦਰੱਖਤ ਉੱਪਰ ਚੜ੍ਹਨਾ ਬੰਦ ਨਹੀਂ ਕਰਦਾ। ਹੌਲੀ ਹੌਲੀ ਉਹ ਦਰੱਖਤ ਦੀ ਟੀਸੀ ਉੱਤੇ ਪਹੁੰਚ ਜਾਂਦਾ ਹੈ। ਹੁਣ ਰੋਕਣ ਵਾਲੇ ਕੱਛੂ ਹੈਰਾਨ ਤੇ ਖੁਸ਼ ਹੋ ਜਾਂਦੇ ਹਨ। ਉਹ ਸਾਰੇ ਉਸ ਦੀ ਪ੍ਰਾਪਤੀ ਉੱਪਰ, ਉਸ ਦੀ ਜਿੱਤ ਉੱਤੇ ਤਾੜੀਆਂ ਮਾਰਨ ਲੱਗਦੇ ਹਨ। ਅਸਲ ਗੱਲ ਇਹ ਸੀ ਕਿ ਉਹ ਕੱਛੂ ਕੁੰਮਾ ਬੋਲਾ ਸੀ। ਉਸ ਨੂੰ ਕੱਛੂਆਂ ਦੀ ਆਵਾਜ਼ ਸੁਣ ਨਹੀਂ ਸੀ ਰਹੀ। ਉਹ ਕੇਵਲ ਉਹਨਾਂ ਨੂੰ ਵੇਖ ਸਕਦਾ ਸੀ। ਉਹਨਾਂ ਨੂੰ ਰੌਲਾ ਪਾਉਂਦਾ ਦੇਖ ਉਹ ਸੋਚਦਾ ਸੀ ਕਿ ਉਸ ਨੂੰ ਹੱਲਾਸ਼ੇਰੀ ਦੇ ਰਹੇ ਹਨ ਤੇ ਉਹ ਦਰੱਖਤ ਉੱਪਰ ਚੜ੍ਹਦਾ ਚਲਾ ਗਿਆ ਤੇ ਆਪਣੀ ਮੰਜ਼ਿਲ ਉੱਪਰ ਪਹੁੰਚ ਗਿਆ। ਕਹਾਣੀ ਦਾ ਸਿੱਟਾ ਇਹੀ ਨਿਕਲਦਾ ਹੈ ਕਿ ਜਦੋਂ ਵੀ ਤੁਸੀਂ ਆਪਣੇ ਜੀਵਨ ਵਿੱਚ ਕੁਝ ਕਰਨ ਦੀ ਠਾਣ ਲਵੋ, ਤਾਂ ਬਹੁਤੇ ਲੋਕ ਤੁਹਾਡੇ ਰਸਤੇ ਵਿੱਚ ਰੁਕਾਵਟਾਂ ਖੜ੍ਹੀਆਂ ਕਰਨਗੇ, ਤੁਹਾਨੂੰ ਡਿਸਕਰੇਜ ਕਰਨਗੇ, ਤੁਹਾਡੀਆਂ ਲੱਤਾਂ ਖਿੱਚਣਗੇ, ਪਰ ਤੁਸੀਂ ਉਸ ਕੱਛੂ ਵਾਂਗ ਉਹਨਾਂ ਨੂੰ ਅਣਸੁਣਿਆ ਕਰ ਆਪਣੀ ਮੰਜ਼ਿਲ ਵੱਲ ਵਧਦੇ ਜਾਓ। ਹਰ ਪਰਿਸਥਿਤੀ ਨੂੰ ਇੱਕ ਮੌਕੇ ਵਾਂਗ ਲਵੋ, ਆਪਣੇ ਦੀਵੇ ਆਪ ਬਣੋ, ਆਪਣੀ ਰੌਸ਼ਨੀ ਆਪ ਬਣੋ। ਧੰਨਵਾਦ ਜੀ।
ਸੋ ਦੋਸਤੋ, ਅਸੀਂ ਆਸ ਕਰਦੇ ਹਾਂ ਕਿ ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਹੋਵੇਗੀ ਅਤੇ ਇਸ ਦੇ ਥੱਲੇ ਤੁਸੀਂ ਆਪਣੇ ਕਮੈਂਟਸ ਜ਼ਰੂਰ ਲਿਖਣਾ ਕਿ ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ ਅਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, STV Surrey Paul Waraich show, ਅਤੇ ਬੈਲ ਦਾ ਸਾਈਨ we on ਕਰ ਲਓ, ਕਿਉਂਕਿ ਜਿਹੜੀ ਵੀ ਨਵੀਂ ਵੀਡੀਓ ਅਸੀਂ ਪਾਈਏ, ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਨਵੀਂ ਵੀਡੀਓ ਵੇਖ ਸਕੋ। ਆਪਣੇ ਕਮੈਂਟਸ ਜ਼ਰੂਰ ਲਿਖਣਾ। ਧੰਨਵਾਦ।